3 ਮਹੀਨਿਆਂ ਤੋਂ 6 ਦਿਨ ਬਾਈ ਕਹਿੰਦਾ ਉੱਪਰ ਹੋ ਗਏ ਇਹਨੂੰ।
ਹਾਂ।
ਮਾਂ ਦਾ ਰਿਕਾਰਡ ਵੀ ਚੰਗਾ ਹੈ ਤੇ ਆਪ ਵੀ ਚੰਗੇ ਸੀਮਨ ਦੀ ਆ, ਤੇ ਅੱਗੇ ਇਹਦੇ ਲੱਗਿਆ ਵੀ ਸੀਮਨ ਚੰਗਾ ਹੋਇਆ। ਲੈ ਚੱਲ ਬਾਈ ਘੁਮਾ ਕੇ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਗਾਵਾਂ ਤਕਰੀਬਨ ਤਕਰੀਬਨ ਤੁਹਾਨੂੰ ਅੱਜ ਆਪਾਂ 6-7 ਦਿਖਾ ਦਾਂਗੇ। ਇੱਕ ਤਾਂ ਦਿਖਾ ਦਾਂਗੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਜਰਸੀ ਦਾ ਬੱਚਾ, HF, ਤਿੰਨ ਜਰਸੀਆਂ ਤਾਜ਼ੀਆਂ, ਇੱਕ ਜਰਸੀ ਕ੍ਰੋਸ। ਗੱਲਬਾਤ ਕਹਿੰਦੇ ਵੀ ਐਂਡੇ ਹੋ ਜੂ ਜਮੀ, ਅਡਰ ਕੁਆਲਟੀਆਂ ਵੀ ਸਿਰਾ ਨੇ ਤੇ ਪਸ਼ੂ ਜਿੰਨੇ ਦਿਖਾਊਂਗਾ ਸਾਰੇ ਗਰਮੀ 'ਚ ਚੱਲਣ ਵਾਲੇ ਦਿਖਾ ਦੂੰਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਰੇਟ ਦੀ ਕੋਸ਼ਿਸ਼ ਰਹੂਗੀ ਵੀ ਅੱਜ ਬਾਈ ਤੋਂ ਸਾਰੀਆਂ ਦੇ ਰੇਟ ਆਪਾਂ ਵੀਡੀਓ 'ਚ ਹੀ ਕਰਾ ਦਈਏ। ਹੋਰ ਕਿਵੇਂ ਬਾਈ?
ਬਾਈ ਵਧੀਆ, ਤੁਸੀਂ ਐਨ ਯਾਰ।
ਚੜ੍ਹਦੀ ਕਲਾ। ਕਰ ਦਈਏ ਫਿਰ ਅੱਜ ਵੀਡੀਓ 'ਚ ਹੀ ਰੇਟ?
ਰੇਟ ਵੀਡੀਓ 'ਚ ਹੀ ਕਰ ਕਰ ਦਾਂਗੇ ਬਾਈ, ਕਰ ਦਾਂਗੇ ਵੀਡੀਓ 'ਚ ਰੇਟ।
ਹੈਂ? ਚੱਲਣ ਦੇ ਕੰਮ ਫਿਰ। ਤੇ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਤੇ ਕੰਟੈਕਟ ਨੰਬਰ ਹੈਗਾ 9877868299। ਦੂਜਾ ਨੰਬਰ ਹੈਗਾ 79735 50846। ਅੱਜ ਹੈਗੀ 16 ਤਰੀਕ, ਚੌਥਾ ਮਹੀਨਾ ਤੇ
ਠੀਕ ਹੈ ਗੱਲ। ਆ ਚੌਥਾ ਮਹੀਨਾ, ਤਰੀਕ 16। ਉਹ ਬਾਈਆਂ ਦੇ ਫੋਨ ਬਹੁਤ ਆਉਂਦੇ ਆ ਵੀ ਅੱਜ ਤਰੀਕ ਤਰੀਕ ਦੱਸ ਦਿਆ ਕਰੋ।
ਫੋਨ ਆਉਂਦੇ ਆ ਬਾਈ ਸਾਨੂੰ, ਕਹਿੰਦਾ ਤਰੀਕ ਦਾ ਨਹੀਂ ਪਤਾ ਲੱਗਦਾ, ਕਹਿੰਦੇ ਤਰੀਕ ਦੱਸ ਦਿਆ ਕਰੋ।
ਆ ਵੀਡੀਓ ਵੀ ਬਾਈ ਦੀ ਅੱਜ ਅਪਲੋਡ ਹੋ ਜੂ ਅੱਜ ਦੀ ਡੇਟ 'ਚ। ਤੇ ਸ਼ੁਰੂ ਕਿਹੜੇ ਬੰਨੇ ਕਰਦੀ ਬਾਈ?
ਬਾਈ ਇੱਕ ਨੰਬਰ ਤੋਂ ਕਰ ਦਿੰਦੇ ਆ ਬਾਈ।
ਮਾਰ ਗੈਰੀ ਕੈਮਰਾ ਪਹਿਲਾਂ, ਅਡਰ ਕੁਆਲਿਟੀ ਦੀ ਮਾਰ ਇਹਦੇ ਕੈਮਰਾ, ਤੋਰ ਚੋਬਰਾ ਖੋਲ ਕੇ। ਸੂਆ ਕਿਹੜਾ ਦਾ ਬਾਈ?
ਦੂਜਾ ਸੂਆ ਸੂਈ ਆ ਬਾਈ, ਸੂਈ ਨੂੰ ਅੱਜ ਤੀਜਾ ਦਿਨ ਹੈਗਾ।
ਕਾਹ ਦਿਨ ਹੋ ਗਏ ਸੂਈ ਨੂੰ? ਤੀਜਾ ਦਿਨ ਸੂਈ ਨੂੰ ਆ ਤੇ ਬੋਲਾ ਕਿੰਨਾ ਕੁ ਹਾਜ਼ਰ ਹੈ?
16 17 ਕਿਲੋ ਬੌਲੀ ਤਿਆਰ ਆ ਬਾਈ, ਜਿਹੜੀ ਕੰਡੇ ਵਾਲੀ ਆ।
17 ਕਿਲੋ,
ਕਹਿਣ ਨੂੰ ਚਾਹੇ 18 ਕਹਾਲਾ ਚਾਹੇ 20 ਕਹਾਲਾ, 17 ਕਿਲੋ ਕੰਡੇ ਵਾਲਾ ਤਿਆਰ ਆਗਾ, ਜਮੈਣ ਖਾਲੀ ਆ ਹੁਣ।
17 ਕੰਡੇ ਵਾਲੀ। ਠੀਕ ਹੈ ਗੱਲ।
ਹਾਂ, ਤੇ ਮਾੜਾ ਦੰਦ ਵੀ ਚੈੱਕ ਕਰਾ ਦੇ, ਦੇਖਣ ਨੂੰ ਤਾਂ ਐਂ ਲੱਗੂ ਵੀ ਸੂਆ ਵਾਲਾ ਬੰਦਾ ਕਹਿੰਦਾ ਤੀਜਾ ਚੌਥਾ ਨਾ ਹੋਵੇ।
ਕਿਲੋ ਅੱਧ ਕਿਲੋ ਚਾਹੇ ਘਟਾ ਲਾ। ਠੀਕ ਹੈ।
ਚਾਰ ਦੰਦ ਵੀਰੇ ਓਰੀਜਨਲ ਹਜੇ, ਚਾਰ ਦੰਦ ਬਾਈ।
ਆ ਦੰਦਾਂ ਚ ਆ ਗਈ ਚਾਰ ਦੰਦ ਤੇ ਬੌਲਾ ਵੀ ਸੱਜਣੋਂ ਕੰਡੇ ਦਾ 17 ਕਿਲੋ ਤਿਆਰ ਆ।
ਮਾਲਕ ਕਹਿੰਦੇ ਵੀ 21 ਕਿਲੋ ਹੀ ਪਲੂਣਾ ਦੁੱਧ ਚੋਇਆ ਇਹਦਾ।
ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਅਡਰ ਰੱਖਦੀ ਆ, ਕੰਪੈਕਟ ਜਿਹਾ ਕਹਿ ਲੈਂਦੇ ਆਪਾਂ ਪੰਜਾਬੀ ਚ, ਨਾਲ ਲੱਗਮਾ ਕਹਿ ਲੈਂਦੇ, ਕਿਉਂਕਿ ਅੰਗਰੇਜ਼ੀ ਤੇ ਪੰਜਾਬੀ ਦਾ ਖਾਸਾ ਫਰਕ ਪੈ ਜਾਂਦਾ।
ਹਾਂ ਬਾਈ,
ਤੇ ਕੁਆਲਿਟੀ ਚੰਗੀ ਆ ਵੱਛੀ ਦੀ,
ਮੱਝ ਵਾਲਾ ਥਾਣੀ ਆ। ਮੈਂ ਕਹਣਾ ਵੀ ਇਹ ਬੱਚੇ ਹੀ ਹੈ ਤਾਂ ਮੰਨ ਕੇ ਚੱਲ ਵੀ ਦੂਜ
ਕੱਦ ਕਾਠ ਵੀ ਚੰਗਾ। ਥੋੜੀ ਜਿਹੀ ਕਿਸੇ ਸੱਜਣ ਨੇ ਇਹਦੀ ਸੰਭਾਲ ਘੱਟ ਕਰੀ ਹੋਈ ਆ, ਜਿਵੇਂ ਭਰ ਭੁਰ ਗਈ ਕਿਸੇ ਭਰਾ ਕੋਲ ਜਾ ਕੇ ਅਗਲੇ ਸੂਏ ਨਜ਼ਾਰੇ ਦੇ ਦੂਗੀ। ਆ ਗਈ ਆਪਾਂ ਕਹਿ ਸਕਦੇ ਆ ਵੀ ਬਿਲਕੁਲ ਬਰੀਕ ਆ, ਚਾਰ ਚੂਰ ਨਹੀਂ ਖਾ ਕੇ ਪਲੀ ਹੋਈ, ਬਰੀਕੀਆਂ ਜਾਂ ਵੱਛੀ ਫੁੱਲ।
ਬਰੀਕ ਬਾਈ, ਬਰੀਕੀ ਚ ਹੈ ਬਾਈ ਜਮਾ। ਐ ਮੰਨ ਕੇ ਚੱਲ ਵੀ 17 ਕਿਲੋ ਹੁਣ ਦੁੱਧ ਖਰਾ ਤਿਆਰ ਆ ਕੰਡੇ ਵਾਲਾ, ਤੇ ਕੰਡੇ ਵਾਲਾ ਤਿਆਰ ਆਗਾ।
17 ਕਿਲੋ ਕੰਡੇ ਦਾ। ਠੀਕ ਹੈ ਗੱਲ।
ਫੈਟ ਵੀ ਐ ਮੰਨ ਕੇ ਚੱਲ ਆਪਣੇ ਕੋਲੇ ਤਿੰਨ ਗਾਵਾਂ ਨੇ ਹੈਗੀਆਂ, ਇਹਨਾਂ ਦੀ 5.5 ਜ਼ੀਰੋ ਹੁਣ ਫੈਟ ਇਸ ਟਾਈਮ ਆਉਂਦੀ ਆ ਦੜੇ ਦੀ।
ਠੀਕ ਹੈ ਜੀ। 5.5। ਮੱਝਾਂ ਨੂੰ ਬੰਨੇ ਕਰਦੀ ਆ।
ਬਾਨੇ ਕਰਦੀ ਆ ਬਾਈ। ਜੇ ਅੱਗੇ ਤੋਂ ਵੀ ਕਈ ਵਾਰ ਵੀਰ ਨੇ ਬੱਚੇ ਲੈਣੇ ਨੇ ਨਾ ਇਹ ਤੋਂ ਜਰਸੀ ਦੇ ਟੌਪ ਦੇ ਬੱਚੇ ਦੂਜੇ, ਜਿਵੇਂ ਕਿ ਹੁਣ ਮੰਨ ਕੇ ਦਿੱਤਾ ਚੱਲ ਬੱਚਾ ਹੈਗਾ ਵੀ ਆਪਦੇ ਨਾਲੋਂ 40% ਵੱਧ ਨੇ ਇਹਦੇ ਵਿੱਚ ਗੁਣ।
ਹਾਂਜੀ, ਠੀਕ ਹੈ, ਠੀਕ ਹੈ। ਤੇ ਕੱਦ ਕਾਠ ਆ ਜਿਹੜਾ, ਕੱਦ ਕਾਠ ਵੀ ਦਿਖਾ ਦੀ ਗੈਰੀ ਇੱਥੋਂ ਵੀ।
ਕੱਦ ਕਾਠ ਵੀ ਵਧੀਆ ਬਾਈ, ਮੂੰਹੋਂ ਇਹ ਚਾਰ ਦੰਦ ਹੀ ਆ ਇਹ ਬੱਸੀ
ਦੰਦਾਂ 'ਚ ਚਾਰ ਦੰਦ, ਕੱਦ ਕਾਠ ਵੀ ਚੰਗਾ, 17 ਕਿਲੋ ਬੌਲਾ ਇਹਦੇ ਕੋਲੇ ਹਾਜ਼ਰ ਹੈ। ਉਹ ਤੁਸੀਂ ਡੰਗ, ਦੋ ਡੰਗ, ਚਾਰ ਡੰਗ ਮੋਟੀ ਸਾਈ ਪਵਾ ਕੇ ਬਾਈ ਫੇਰ ਚੋਣ ਦੇਊਗਾ ਇਹਨੂੰ।
ਬਾਈ। ਬੇਰ ਚੋਣ ਦਵਾਂਗੇ ਕਿਉਂਕਿ ਵਿੱਚ ਵੀਰ 5-4000 ਰੁਪਏ ਪਾ ਦਿੰਦੇ ਨੇ ਹਨਾ, ਪਸ਼ੂ ਖੜ ਜਾਂਦਾ ਆਪਣੇ ਕੋਲ ਹੈਗੀ ਆ ਵੀਰੇ।
ਹਾਂ ਠੀਕ ਹੈ। ਕਿੰਨੀ ਸਾਈ ਪਵਾ ਕੇ ਚਵਾਵਾਂਗੇ ਜੇ ਕਿਸੇ ਨੇ ਦੋ ਟਾਈਮ ਕਹਿਤਾ ਮੈਂ ਚੋਣੀ?
ਆਪਾਂ ਬਾਈ 20,000 ਰੁਪਏ ਸਾਈ ਪਵਾ ਕੇ ਫੇਰ ਚਵਾਵਾਂਗੇ।
ਤਸੱਲੀ ਕਰਾ ਦਾਂਗੇ।
ਤਸੱਲੀ ਆਦਾ ਬਾਈ, ਕੋਈ ਗੱਲ ਨਹੀਂ, ਆ ਹੱਥ ਹੀ ਖਾਲੀ ਕਰ ਦੇ ਫੇਰ ਚਾਹੇ ਬੰਦਾ ਚੋਲੀ।
ਠੀਕ ਹੈ।
ਠੀਕ ਹੈ ਨਾ ਗੱਲ।
ਚਵਾਈ ਦੀ ਕਿਵੇਂ ਇਹ?
ਚਵਾਈ
ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਹੈਗੇ।
ਆ ਧਾਰਾਂ ਦਿਖਾ ਮਾਰ ਕੇ ਇਹਦੀਆਂ।
ਲੈ।
ਲੈ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦੇਣਾ, ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਆਪਦੀ ਚਾਹੇ ਪਾਸ ਕਰਕੇ ਲੈ ਜਾਓ ਨੇੜੇ ਆ ਕੇ। ਚਵਾਈ ਵੀ ਹੈਗੀ ਆ ਖਰੀ ਫੁੱਲ, ਪਿਛਲਿਆਂ ਚ ਵੀ ਮਾਰ ਦੇ ਬਾਈ। ਚਵਾਈ ਵੀ ਆ ਗਈ ਫੁੱਲ ਮੋਟੀ ਤੇ ਫੋਕੀ, ਬਾਕੀ ਪਸੰਦ ਆਊਗੀ ਜਿਹਨੂੰ ਉਹ ਚਾਹੇ ਪਾਸ ਕਰਕੇ ਲੈ ਜਾਓ। ਬਸ ਓਕੇ ਆ ਬਾਈ ਕੰਮ ਕੋਈ।
ਇੱਕ ਹੋਰ ਵੀ ਗੱਲ ਆ ਬਾਈ, ਮਾੜਾ ਨੇੜੇ ਹੋ ਕੇ ਦਿਖਾ ਦੇ, ਜਿਵੇਂ ਅੱਜ ਤੀਜਾ ਨਾ ਦੁੱਧ ਬਰਫ਼ ਵਰਗਾ ਚਿੱਟਾ ਜਮਾ।
ਹਾਂਜੀ, ਠੀਕ ਆ ਗੱਲ ਵੀ ਦੁੱਧ ਮੱਝਾਂ ਨਾਲ ਦਾ ਹੀ ਦੇਊਗਾ, ਚੰਗੀ ਫੈਟ ਵਾਲਾ।
ਠੀਕ ਹੈ ਨਾ ਗੱਲ, ਐ ਮੱਝਾਂ ਨਾਲ ਦਾ ਵੀਰੇ, ਕੋਈ ਉਹ ਗੱਲ ਨਹੀਂ ਹੈਗੀ। ਗੱਲ ਚੰਗੀ ਫੈਟ ਵਾਲਾ ਗਾ, ਜੇ ਕੋਈ ਸਰਲਾ ਭੂਰ ਹੋਵੇ, ਥਣ ਟੁੱਟਦਾ ਭੱਜਦਾ ਹੋਵੇ, ਆਪਣੀ ਫੁੱਲ ਗਾਰੰਟੀ। ਕਈ ਵੀਰ ਆਨਲਾਈਨ ਮੰਗਾ ਲੈਂਦੇ ਨੇਗੇ, ਬਥੇਰੀਆਂ ਭੇਜੀਆਂ ਨੇਗੀਆਂ।
ਠੀਕ ਆ ਗੱਲ, ਠੀਕ ਆ ਜੀ,
ਐ ਮੰਨ ਕੇ ਚੱਲ 90% ਤਾਂ ਮੈਂ ਆਨਲਾਈਨ ਹੀ ਮਾਲ ਭੇਜਿਆਗਾ।
ਠੀਕ ਆ ਗੱਲ।
ਠੀਕ ਹੈ ਨਾ ਗੱਲ। ਵੀ
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਾਈ ਲੈਣ ਦੇਣ ਦਾ ਕੁਛ ਮਰਜ਼ੀ ਕਰਾ ਲੈ, ਚਾਹੇ 70 ਕਰਾ ਲੈ ਚਾਹੇ 75 ਕਰਾ ਲੈ, ਠੀਕ ਹੈ ਨਾ ਗੱਲ।
ਹਾਂਜੀ, ਸਿਰਫ 17 ਕਿਲੋ
62,000 ਰੁਪਏ ਲੈਣ ਦੇਣੀ ਹੈ ਇਹਦਾ, 62,000 ਰੁਪਏ ਬਾਈ। ਬਾਈ ਹੁਣ ਤਿੰਨ ਦਿਨ ਹੋ ਗਏ, 17 ਕਿਲੋ ਦੁੱਧ ਤਿਆਰ ਆ। ਦੁੱਧ ਐ ਮੰਨ ਕੇ ਚੱਲ 22-23 ਕਿਲੋ ਖੁਦ ਖਰਾ ਦੁੱਧ ਦੇਣਾ ਇਹਨੇ, 20 ਤੋਂ ਬਾਹਰ ਹੀ ਦੁੱਧ ਦਊਗੀ।
20 ਪਲੱਸ ਚੱਲੂ। ਲੈ ਸੱਜਣੋ ਸਿਰਫ ਬਾਈ ਕਹਿੰਦਾ 62,000 ਦੀ ਦੇਣੀ ਆ। ਨੰਬਰ ਜਿਹੜੇ ਦਾ ਮਿਲ ਗਿਆ ਉਹੀ ਖਰੀਦ ਲੂਗਾ। ਮੈਨੂੰ ਪਤਾ ਵੀ ਦੂਜੀ ਘੰਟੀ ਦੀ ਲੋੜ ਨਹੀਂ ਪੈਣੀ। ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਤੇ ਕੈਮਰਾ। ਆਰਡਰ ਕੁਆਲਿਟੀ ਇਹਦੀ ਵੀ ਚੈੱਕ ਕਰਾ ਦਈਏ, ਇਹ ਜਰਸੀ ਦੇ ਵਿੱਚ ਆ ਗਈ, ਪੰਜਾਬ ਵਾਲੀ।
ਜਰਸੀ ਦੇ ਵਿੱਚ ਹੈ ਬਾਈ ਇਹ, ਆਇਆ ਜੀ, ਇਹ HF ਦੇ ਪੇਟੋਂ ਹੋਈ ਵੀ ਹੈਗੀ।
ਠੀਕ ਆ ਗੱਲ।
ਇੱਕ ਇਹਦੇ ਵਿੱਚ ਐ ਮੰਨ ਕੇ ਚੱਲ ਵੀ ਫੈਟ ਵਧੀਆ ਆਊਗੀ, ਨੰਬਰ 2 ਤੇ ਦੁੱਧ ਵੱਧ ਦਊਗੀ। ਦੁੱਧ ਦੇ ਥੱਲੇ ਬਈ ਐ ਮੰਨ ਕੇ ਚੱਲ 20 ਕਿਲੋ ਵਾਂਗੂ ਦੁੱਧ ਦੇ ਥੱਲੇ ਤਿਆਰ ਆ ਹੁਣ।
ਹਾਂ, ਆਰਡਰ ਬੜਾ ਬਾਕਮਾਲ ਆ। ਤੋਰ ਬਾਈ ਹੁਣ।
ਇਹਦਾ ਵੀ ਅੱਜ ਤੀਜਾ ਦਿਨ ਹੈ ਸੂਈ ਨੂੰ।
ਸੂਆ ਕਿਹੜਾ ਬਾਈ?
ਦੂਜਾ ਵੀਰੇ,
ਦੂਜਾ ਸੂਆ, 20 ਕਿਲੋ ਹਾਜ਼ਰ, ਦੰਦਾਂ 'ਚ 6 ਦੰਦ, ਕੱਦ ਬੈੱਡ ਫੁੱਲ ਆ ਗਿਆ।
6 ਦੰਦ ਇਹ,
ਆਰਡਰ ਦੀ ਜਿਹੜੀ ਸ਼ੇਪ ਆ ਉਹ ਆਪਾਂ ਇਹ ਕਹਿ ਸਕਦੇ ਆ ਵੀ ਬਾਕਮਾਲ ਹੀ ਆ ਗਈ ਯਾਰ।
ਅੱਜ ਹੀ ਨਮਾਈ ਆ ਬਾਈ, ਨਹੀਂ ਤੇ ਮਾਲ ਹੀ ਨਮਾਇਆਗਾ।
ਜਿੱਦਾਂ
ਕਾਰਨ ਕੀ ਵੀ ਹਾਂ ਵੀ ਵੀਡੀਓ ਬਣਾਉਣੀ ਸੀਗੀ।
ਗਰਲੈਂਡੋ ਦੇ ਆਰਡਰ ਦੀ ਸ਼ੇਪ ਹੁੰਦੀ ਆ ਨਾ, ਉਦਾਂ ਦੀ ਸ਼ੇਪ ਆ ਗਈ। ਥਣਾਂ ਦਾ ਗੈਪ ਵੀ ਫੁੱਲ ਰੱਖਦੀ ਆ ਮੁੱਠੀ ਵਾਲਾ, ਤੇ ਬਾਕੀ ਕਲਰ ਕੁੱਲਰ ਵੀ ਬਹੁਤ ਸੋਹਣਾ ਆ ਗਿਆ। ਆਰਡਰ ਦੇ ਕਲਰ ਦੀ ਗੱਲ ਕਰ ਲਈਏ, ਕਿਸੇ ਭਰਾ ਨੇ ਬੱਚੇ ਲੈਣੇ ਨੇ ਅੱਗੇ ਬਰੀਡਿੰਗ ਤੇ ਕੰਮ ਕਰਨਾ, ਬੈਸਟ ਰਹਿਣਗੀਆਂ ਗਾਵਾਂ ਇਹ।
ਬਰੀਡਿੰਗ ਦੇ ਕੰਮ ਕਰਨੇ ਟੌਪ।
ਤੇ ਦੁੱਧ ਅਜੇ ਪੀਕ ਲੈਵਲ ਤੇ 20 ਦੇ ਨੇੜੇ ਤੇੜ ਬਾਈ ਕਹਿੰਦਾ ਰੈਡੀ ਆ। ਪੀਕ ਲੈਵਲ ਤੇ ਇਹਨੂੰ 23, 24, 25 ਦੇ ਏੜ ਗੇੜ ਵੀ ਜਾ ਸਕਦੀ ਆ।
24 ਕਿਲੋ ਬਾਈ ਮਾਲਕ ਕਹਿੰਦੇ ਖਰਾ ਦੁੱਧ ਚੋਇਆ ਥੱਲੋਂ, 25 ਤੋਂ ਬਾਹਰ ਦੁੱਧ ਦੂਗੀ।
ਠੀਕ ਆ ਗੱਲ,
ਦੁੱਧ ਜਾਂ 27 ਦੇ ਚਾਹੇ ਦੇ 28 ਕਿਲੋ, 25 ਤੋਂ ਬਾਹਰ ਹੀ ਦੁੱਧ ਦੂਗੀ, ਜਿੰਨਾ ਮਰਜ਼ੀ ਦੇ ਦੇ।
ਠੀਕ ਆ ਗੱਲ। 25 ਤੋਂ ਪਲੱਸ ਤੇ ਦੇਊਗੀ ਵੀ ਫੈਟ ਵਾਲਾ ਨਾ ਆ, ਦੁੱਧ ਦੇਊਗੀ ਫੈਟ ਵਾਲਾ, ਲੰਬੀ ਵੀ ਫੁੱਲ ਆ ਤੇ ਚਮਕ ਚਮਕ ਵੀ ਚੰਗੀ ਆ।
ਹਾਂ, ਫੈਂਟਲ ਦੁੱਧ ਦੇਣਾ ਬਾਈ ਇਹਨੇ, ਠੀਕ ਹੈ ਨਾ ਗੱਲ। ਜਿਵੇਂ ਵੀਰਾਂ
ਤੇ ਥਣ ਇਹਦਾ ਆ ਗਿਆ, ਹੱਥੀ ਚਬਾਈ ਵਾਲਾ ਵੀ ਆ ਗਿਆ, ਮਸ਼ੀਨੀ ਵਾਲਾ ਵੀ ਆ ਗਿਆ, ਮੁੱਠੀ ਵਾਲਾ ਥਣ ਆ ਗਿਆ, ਪੈਰ ਪੂਰ ਲੱਗਣ ਦਾ ਖਤਰਾ ਨਹੀਂ।
ਆਪ ਇੱਕ ਹੋਰ ਬਾਹਲੀ ਖਾਸੀਅਤ ਆ ਬਾਈ ਗਾਂ ਦੀ ਇਹਦੀ, ਇੱਕ ਆਪਾਂ ਇਹ ਹੱਥੀ ਵੀ ਚੋ ਲੈਂਦੇ ਹੈਗੇ, ਨੰਬਰ 2 ਤੇ ਆਪਾਂ ਮਸ਼ੀਨ ਵੀ ਲਾ ਦਿੰਦੇ ਤੇ।
ਹਾਂਜੀ, ਠੀਕ ਹੈ, ਠੀਕ ਹੈ ਗੱਲ।
ਹਾਂ, ਮਸ਼ੀਨ ਨੂੰ ਵੀ ਨੀ ਕੁਛ ਕਹਿੰਦੀ ਗੀ, ਚਾਹੇ ਬੱਚੇ ਨੂੰ ਛੱਡ ਚਾਹੇ ਨਾ ਛੱਡ, ਅਸੀਂ ਚਾਹੇ ਨਿਆਣਾ ਪਾਲਾ, ਇਹ ਜੇ ਖਾਸੀਅਤ ਆ ਗਾਂ ਦੀ।
ਡਬਲ ਸ਼ੇਡ ਹੈ, ਦੋਨਾਂ ਪਾਸੇ ਚੱਲਦੀ ਆ। ਠੀਕ ਹੈ ਗੱਲ।
ਠੀਕ ਹੈ ਨਾ ਗੱਲ, ਵੀ ਦੁੱਧ 25 ਕਿਲੋ ਬਾਈ ਮੰਨ ਕੇ ਲੈ ਲਈ, ਆਪਾਂ 30 ਨਹੀਂ ਕਹਿੰਦੇ ਕਿ, ਠੀਕ ਹੈ ਨਾ ਗੱਲ, 25 ਕਿਲੋ ਦੁੱਧ ਖਰਾ ਮੰਨ ਕੇ ਬੰਦਾ ਲੈ ਲਈ ਜਿਹੜਾ ਮਰਜ਼ੀ।
ਇਹਦਾ ਰੇਟ ਕੀ ਰਹੂਗਾ ਬਾਈ?
ਬਾਈ ਇਹਦਾ ਰੇਟ ਮੈਂ ਲੈਣ ਦੇਣੀ ਆ ਬਾਈ ਬਸ।
80 ਚੋਂ 1000 ਮਾਨਤਾਨ ਕਰ ਦਾਂਗੇ ਬਸ।
1000 ਘੱਟ 80 ਦੀ।
ਹਾਂ।
ਲੈ ਬਾਈ ਕਹਿੰਦਾ ਦੇ ਦਾਂਗੇ 1000 ਘੱਟ 80 ਦੀ। ਬਾਕੀ ਰੇਟ ਨੇ ਜਿਹੜੇ, ਰੇਟ ਕੁਆਲਿਟੀ ਦੇ ਹਿਸਾਬ ਨਾਲ ਤਕਰੀਬਨ ਤਕਰੀਬਨ ਜੈਨੂਅਨ ਜੇ ਰੇਟ ਹੀ ਨੇ।
ਬਾਈ ਆਪਾਂ ਦੁੱਧ ਦੇ ਰੁਪਏ ਮੰਗੇ ਨੇ, ਨਾ ਕਿ ਗਾਂ ਦੇ ਚੰਮ ਦੇ ਪੈਸੇ ਨਹੀਂ ਮੰਗੇ ਆਪਾਂ ਨੇ, ਆਪਾਂ ਦੁੱਧ ਦੇ ਰੁਪਏ ਮੰਗੇ ਨੇਗੇ।
ਹਾਂ, ਬਾਕੀ ਜਿਹੜੇ ਸੱਜਣਾ ਨੇ ਨੈਗੇਟਿਵ ਕਮੈਂਟ ਕਰਨਾ ਹੁੰਦਾ, ਉਹਨੇ ਕਰਨਾ ਹੀ ਹੁੰਦਾ।
ਬਾਕੀ ਇਹਦੇ ਵਿਚਾਰਾ ਮਾਰ ਕੇ ਦਿਖਾ ਦਿੰਦੇ ਹੈਗੇ।
ਚੀਜ਼ਾਂ ਕੁਆਲਿਟੀ ਦੀਆਂ ਦਿਖਾ ਦੂੰਗਾ ਤੇ ਰੇਟ ਵੀ ਵਾਜਬ।
ਬਈ ਨਿੰਦੀ ਦਾ ਪਹਿਲਾਂ ਸਿੱਧੂ ਮੂਸੇਵਾਲੇ ਨੂੰ ਗਏ ਨੇਗੇ, ਹੁਣ ਚੰਗਾ ਕਹੀ ਜਾਂਦੇ ਨੇ, ਜਦੋਂ ਜਿਉਂਦਾ ਸੀ ਉਦੋਂ ਉਹਨੂੰ ਵੀ ਮਾੜਾ ਕਹੀ ਗਏ ਨੇਗੇ।
ਠੀਕ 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 ਹੈ ਗੱਲ। ਤੇ ਲਿਆ ਬਾਈ ਪਾਣੀ ਧਾਰਾ ਇਹਦੇ ਵੀ ਮਾਰ ਦੇ।
ਠੀਕ ਹੈ ਨਾ ਗੱਲ? ਇਹ ਲੋਕਾਂ ਦਾ ਮੂੰਹ ਨਹੀਂ ਫੜੇ ਜਾਂਦੇਗੇ। ਆਪਾਂ
ਚਵਾਈ ਦੀ ਆ ਗਈ ਫੁੱਲ ਮੋਟੀ ਤੇ ਫੋਕੀ। ਅਗਲਿਆਂ ਚ ਵੀ ਮਾਰਦੀ ਬਾਈ, ਅਗਲਿਆਂ ਦੀ ਵੀ ਚਵਾਈ ਤੁਸੀਂ ਚੈੱਕ ਕਰ ਸਕਦੇ ਹੋ, 100 ਦਾ 100 ਆ। ਬਾਅਦ ਛੱਡ ਦੇ ਬਾਈ। ਇਹਦਾ ਰੇਟ ਆਪਾਂ ਦੱਸਿਆ 1000 ਘੱਟ 80।
80 ਚ ਮਾਨਤਾਨ ਕਰ ਦਾਂਗੇ ਬਈ ਬਸ।
ਠੀਕ ਆ ਗੱਲ, 1000 ਰੁਪਿਆ ਬਾਈ ਕਹਿੰਦਾ 80 ਚ ਮਾਨਤਾਨ ਤੁਹਾਡਾ ਕਰ ਦਾਂਗੇ।
ਹਾਂ, ਛੋੜ ਹੀ ਆ, ਚਾਹੇ ਛੋੜ ਲਾ ਲੈ ਚਾਹੇ ਮਾਨ ਲਾ ਲੈ ਚਾਹੇ।
ਤੇ ਬਾਕੀ ਅਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ, ਠੋਸ ਆਰਡਰ ਰੱਖਦੀ ਆ ਠੇਕੀ ਦਾ।
ਦੁੱਧ 20 ਕਿਲੋ ਵਾਂਗੂ ਹੁਣ ਤਿਆਰ ਹੈ ਥੱਲੇ।
ਤੇ ਦੁੱਧ ਜਿਵੇਂ ਦੱਸਿਆ ਬਾਈ ਨੇ ਵੀ 25 ਤੋਂ ਪਲੱਸ ਇਹਨੇ ਚੱਲਣਾ ਹੈ, ਉਹ ਤੁਹਾਡੀ ਸੇਵਾ ਦੇ ਸਿਰ ਤੇ ਵੀ ਹੁੰਦਾ ਜਿਹੜਾ ਸੱਜਣ ਲੈ ਕੇ ਜਾਂਦਾ ਪਸ਼ੂ ਨੂੰ ਵੀ ਉਹ ਕੇਅਰ ਕਿੱਦਾਂ ਦੀ ਕਰਦਾ
ਬਈ ਆਪਾਂ ਆਪਦੀ ਘਰ ਦੀ ਗਾਰੰਟੀ ਦਿੰਦੇ ਜਿਹੜਾ ਤਿਆਰ ਆ ਹੁਣ, ਠੀਕ ਹੈ ਨਾ ਗੱਲ?
ਆ। ਜਿੰਨਾ ਕੁਰੇ ਤਿਆਰ ਆ ਉਹ ਤੁਸੀਂ ਚਾਹੇ ਡੰਗ ਦੋ ਡੰਗ ਚੋਲੋ।
ਵੀ ਤਿਆਰ ਆ ਉਹ ਚੋ ਕੇ ਲੈ ਜਾਏ, ਆਪਾਂ ਨੂੰ ਕੋਈ ਚੱਕਰ ਨਹੀਂਗਾ। ਠੀਕ ਹੈ ਨਾ ਗੱਲ?
ਠੀਕ ਹੈ ਗੱਲ,
ਜਾ ਕੇ ਬਈ ਪਾ ਕੇ ਟੋਕਰੀ ਕੱਖਾਂ ਦੀ ਕਹਿ ਕੇ 2 ਕਿਲੋ ਪਾ ਕੇ ਦਾਣਾ, ਫਿਰ ਦੁੱਧ ਤਾਂ ਨਹੀਂ ਦਿੰਦੇ 20-20 ਕਿਲੋ।
ਠੀਕ ਹੈ ਗੱਲ। ਤੇ ਹੁਣ ਚੱਲ ਗਿਆ ਜੀ
ਠੀਕ ਹੈ ਨਾ ਗੱਲ? ਬੰਨ ਕੇ ਡੇਗ ਥੱਲੇ ਵੀ ਹੱਥ ਨੇ ਆਪਾਂ ਬਈ ਵੀ ਆਇਆ ਕਣਕ ਵੱਢਣ ਚੱਲੀ ਜਾਂ ਕਣਕ ਆਪਾਂ ਵੱਢੇ ਆਈਏ। ਉਹ
3 ਨੰਬਰ ਵਾਲੀ ਤੇ, ਇਹ ਵੀ ਜਰਸੀ 'ਚ ਹੀ ਆ ਗਈ ਹੈ, ਗੱਬਣ ਲੱਗਦੀ ਆ।
ਇਹ ਬਈ ਜਰਸੀ ਹੈਗੀ, ਰੀਜਨਲ ਪੀਸ ਪੰਜਾਬ ਵਾਲੀ ਹੈ ਤਾਂ।
ਤੋਰ ਬਾਈ ਖੋਲ ਕੇ ਆ, ਇਹਦੀ ਕੁਆਲਿਟੀ ਕਬੂਲਟੀ ਦਿਖਾ ਕਰੀ ਇੱਥੋਂ। ਝੋਲਾ ਬਹੁਤ ਡਬਲਾ ਥੱਲੇ ਦੇ। ਇਹਦਾ ਸੂਆ ਕਿਹੜਾ ਬਾਈ?
ਬਈ ਦੂਜਾ ਬਈ।
ਦੂਜਾ ਸੂਆ, ਰੰਗ ਵਾਈਜ਼ ਵੀ ਸ਼ਾਨਦਾਰ ਆ ਗਈ ਤੇ ਚਮਕ ਵਾਲੀ ਆ ਗਈ। ਜੇ ਗੱਲ ਕਰ ਲਈਏ ਥਣ ਇਹਨੂੰ ਬਹੁਤ ਟੌਪ ਕੁਆਲਿਟੀ ਦੇ ਵਿੱਚ ਹੀ ਲੱਗਿਆ। ਇਹਨੂੰ ਕੱਢ ਦੇ ਬਾਹਰਲੇ ਬੰਨੇ ਨੂੰ, ਇੱਧਰ ਦਿਖਾ ਕਰੀ ਤੋਰ ਕੇ ਧੁੱਪ ਜੀ ਓਏ। ਇੱਥੇ ਅਸਲੀ ਅਸਲੀ ਰੰਗ ਜਾਂ ਇੱਥੇ ਫੜੂਗੀ ਬਾਹਰੇ। ਕਿੰਨੇ ਦਿਨ ਪੈਂਡਿੰਗ ਨੇ ਇਹਦੇ ਬਾਈ?
ਬਈ ਐ ਮੰਨ ਕੇ ਚੱਲ 23 ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਨੇਗੇ। ਅੱਜ 16 ਹੋ ਗਈ, 7 ਦਿਨ ਪਏ ਨੇ ਪੂਰੇ, ਇੱਕ ਹਫ਼ਤਾ ਪੈਂਡਿੰਗ ਪਿਆਗਾ।
23 ਤਰੀਕ ਨੂੰ। ਠੀਕ ਆ ਗੱਲ,
ਦੁੱਧ ਮਾਲਕ ਕਹਿੰਦੇ ਅਸੀਂ ਵੀ 22-23 ਕਿਲੋ ਐਨ ਦੁੱਧ ਖਰਾ ਚੋਇਆ, ਮੈਂ ਤੈਨੂੰ ਕਹਿੰਦੇ 25 ਕਿਲੋ ਚੋਇਆ, ਕਹਿੰਦੇ 22-23 ਕਿਲੋ ਐਨ ਅਸੀਂ ਬਈ ਨਾਰਮਲ ਸੇਵਾ ਦੇ ਚੋਇਆਗਾ।
ਠੀਕ ਆ। ਤੇ ਬਾਕੀ ਬਰੀਡਿੰਗ ਦੇ ਮਾਮਲੇ ਵਾਲੀਆਂ ਗਾਵਾਂ ਨੇ ਇਹ ਸਾਰੀਆਂ, ਬੈਸਟ ਬੈਸਟ ਕਹਿਣਗੇ।
ਬਾਕੀ ਬਈ ਕਹਿੰਦੇ ਸੀਮਨ ਵੀ ਵਧੀਆ ਭਰਾਇਆ ਜਰਸੀ ਦਾ, ਪਰ ਆਇਆ ਕਹਿੰਦੇ ਕਿ ਸਰਕਾਰੀ ਡਾਕਟਰ ਆਗਾ ਵੀ ਭਰਵਾਇਆ ਕਹਿ ਕੇ ਬਈ ਜਰਸੀ ਦੇ ਭਰ ਕੇ ਜਾਈ।
ਠੀਕ ਆ ਗੱਲ, ਠੀਕ ਆ ਗੱਲ।
ਠੀਕ ਹੈ ਨਾ? ਮੈਂ ਤੈਨੂੰ ਕਹਿੰਦਾ ਵੀ ਭਰਾਇਆ ਪਿਆ ਬਈ ਜੱਗ ਦਾ ਭਰਾਇਆ ਜਾਂ ਦੂਜੇ ਦਾ ਭਰਾਇਆ ਹੈਗਾ ਨਾ, ਕਹਿਣ ਨੂੰ ਤਾਂ ਆਪਾਂ ਕਹਿ ਸਕਦੇ ਆ।
ਲੱਗਿਆ ਬਾਈ ਕਹਿੰਦਾ ਜਰਸੀ ਦਾ ਹੋਇਆ, ਪਰ ਨੰਬਰ ਕਨਫਰਮ ਨਹੀਂ।
ਜਰਸੀ ਟੌਪ ਲਾਈਨ ਪੁੱਟ ਟੀਕੇ ਲਾਇਆ ਉਹ ਕਹਿੰਦੇ।
ਲੈ ਚੱਲ ਬਾਈ ਇੱਥੋਂ ਘੁਮਾ ਕੇ ਅੰਦਰਲੇ ਬੰਨੇ ਵੀ ਨੰਬਰ ਦਾ ਨਹੀਂ ਪਤਾ ਕਿੰਨੇ ਨੰਬਰ ਲੱਗਿਆ, ਪਰ ਗਾਂ ਦੀ ਕੁਆਲਿਟੀ ਚੰਗੀ ਆ, ਦੁੱਧ ਚੰਗਾ ਪਾ ਦੂਗੀ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ।
ਦੁੱਧ ਬਈ 25 ਕਿਲੋ ਖਰਾ ਦੁੱਧ ਦੇਣਾ ਇਹਨੇ।
ਤੇ ਬਾਕੀ ਜਿਹੜੇ ਭਰਾ ਨੇ ਜਾਨਵਰ ਲੈਣਾ ਹੁੰਦਾ, ਉਹਨੇ ਲੈਣਾ ਹੁੰਦਾ ਆਪਦੀ ਸੋਚ ਦੇ ਨਾਲ, ਆਪਦੀ ਸਮਝ ਨਾਲ ਵੀ ਆਪਣੇ 25 ਪਾ ਦੂ ਜਾਂ 20 ਪਾ ਦੂ ਜਾਂ ਆਪਣੇ ਇਹ 30 ਪਾ ਦੂ ਜਾਂ 15 ਪਾ ਦੂ। ਆਪਣਾ ਕੰਮ ਹੁੰਦਾ ਤੁਹਾਨੂੰ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ। ਤੇ ਬਾਕੀ ਥੱਲਿਓਂ ਝੋਲ ਚੰਗੀ ਆ, ਬਣੂਗੀ ਬਹੁਤ ਜ਼ਿਆਦੇ।
ਬਈ ਬਾਈ ਝੋਲਾ ਠੰਡੀ ਬਹੁਤ ਆ ਬਈ ਬੈੜਾ ਮੁੱਠੀਆ ਖਾਣਾ।
ਇਹਦਾ ਰੇਟ ਕੀ ਰੱਖਿਆ ਬਾਈ?
ਇਹ ਬਈ 80 ਦੇ ਦਾਂਗੇ ਪੂਰੀ ਦੀ, 80 ਦੀ।
ਪੂਰੇ 80।
ਦੁੱਧ 25 ਕਿਲੋ ਖਰਾ ਦੁੱਧ ਦਊਗੀ।
ਜੋੜ ਜੇ ਕਿਸੇ ਨੇ ਜੋੜਾ ਪਾਉਣਾ ਨਾਲ ਵਾਲੀ ਦੇ ਕਰ ਦਾਂਗੇ ਜੋੜੇ ਤੇ।
ਜੋੜਾ ਪਾਉਣਾ ਬਈ ਮਾਨਤਾਨ ਕਰ ਦਾਂਗੇ, ਕਰ ਦਾਂਗੇ ਮਾਨਤਾਨ।
ਤੇ ਆਹ ਜਰਸੀ ਕ੍ਰੋਸ ਆ ਨਾ?
ਨਹੀਂ ਬਈ ਇਹ ਓਰੀਜਨਲ ਪੀਸ ਹੈ ਵੀ, ਨਹੀਂ ਕ੍ਰੋਸ ਨਾ ਕਹੇ ਇਹਨੂੰ।
ਅੱਛਾ, ਠੀਕ ਹੈ ਗੱਲ।
ਹਾਂ, ਇਹ ਕਾਰਨ ਕੀ ਆ, ਠੀਕ ਹੈ ਨਾ ਗੱਲ?
ਹੂੰ
ਇਹ ਜਦੋਂ ਬਈ ਤਿਆਰੀ ਚ ਹੋ ਗਈ ਉਦੋਂ ਦਿਖਾਵਾਂਗੇ, ਅੱਜ ਇਹ ਕੱਚੀ ਆ ਵੱਛੀ।
ਹੂੰ ਠੀਕ ਹੈ ਗੱਲ। ਤੋਰ ਖੋਲ ਕੇ
ਦੰਦੋਂ ਤਾਂ ਇਹ ਐ ਮੰਨ ਲੈ ਵੀ ਖੀਰੀਆਂ ਚ ਮੰਨ ਲੈ, ਚਾਹੇ ਇਹਨੂੰ ਦੋਂਦੀ ਮੰਨ ਲਾ।
ਠੀਕ ਹੈ ਗੱਲ। ਦਿਖਾ ਦੇ ਗਰੀ ਓਏ।
ਦੁੱਗ ਦੇ ਦੰਦ ਚੱਕਣ ਲੱਗ ਰਹੀ ਆ।
ਹਾਂ,
ਤੋਰ ਖੋਲ ਕੇ। ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਇਹਦੇ ਦਿਨ ਬਾਈ 21 ਤਰੀਕ ਨੂੰ ਦਿਨ ਪੂਰੇ ਨੇਗੇ, ਅੱਜ 5 ਦਿਨ ਬਾਕੀ ਨੇ ਜੀ ਇਹਦੇ।
5 ਦਿਨ ਪੈਂਡਿੰਗ ਨੇ,
ਹਜੇ 3-4 ਦਿਨ ਉੱਤੋਂ ਲਈ ਇੱਕ ਹਫ਼ਤਾ ਲਊਗੀ। ਜਦੋਂ ਹਫ਼ਤੇ ਨੂੰ ਤਿਆਰ ਹੋਊਗੀ ਨਾ ਬਾਈ, ਉਦੋਂ ਦੱਸੂਗੀ ਮੈਂ ਕੀ ਚੀਜ਼ ਹੈਗੀ ਇਹ।
ਇੱਕ ਹਫਤਾ ਤੇ ਬਣੂਗੀ ਫੁੱਲ ਹਨਾ।
ਫੁੱਲ ਬਣੂ ਵੀਰੇ,
ਝੋਲਾ ਜੇ ਫੁੱਲ ਪਈ ਆ ਥੱਲੇ ਇਹਦੇ ਤੇ, ਬਾਕੀ
ਦੁੱਧ ਮਾਂ ਦਾ ਬਹੁਤ ਰਿਕਾਰਡ ਆ ਬਾਈ ਇਹਦਾ ਚੰਗੀ ਦਾ।
ਆ ਰੰਗ ਰੁੰਗ ਸੋਹਣਾ ਆ ਗਿਆ।
31-32 ਕਿਲੋ ਦੀ ਮਾਂ ਦੁੱਧ ਦਿੱਤਾ ਪਿਆ ਹੈਗਾ।
ਠੀਕ ਹੈ ਗੱਲ,
ਹਾਂ, 25 ਕਿਲੋ ਨੇ ਖਰਾ ਦੁੱਧ ਦੇਣਾ ਖੁੱਲ੍ਹਾ ਹੀ।
ਠੀਕ ਹੈ ਜੀ। ਦੰਦ ਤਕਰੀਬਨ ਦੋ ਨਾਲ ਨਾਲ ਚੱਕਦੀ ਆ ਦੁੱਗ ਦੇ ਦੰਦ ਤੋੜ ਕੇ, ਤੇ ਬਾਕੀ ਕਲਰ ਵਾਈਜ਼ ਬਹੁਤ ਸ਼ਾਨਦਾਰ ਆ ਗਈ।
ਦੁੱਗ ਦੇ ਇਹ ਕੱਢਦੀ ਹੋਈ ਹੈ ਬੱਸੀ। ਕਲਰ ਖਾਨਦਾਨ ਵੀ ਐ ਮੰਨ ਕੇ ਚੱਲ ਬਾਈ, ਬਾਹਲਾ ਖਾਨਦਾਨ ਚੰਗਾ ਜਿੱਥੋਂ ਲਈ ਇਹ।
ਲੈਗ ਸਕੋਰ ਵੀ ਆ ਗਈ ਫੁੱਲ ਮਜ਼ਬੂਤ ਆ।
ਇੱਥੇ ਥੋੜਾ ਜਿਹਾ ਉਹ ਕਰਦੀ ਹੈਗੀ, ਖੁੱਲੀ ਫਿਰਦੀ ਹੈ ਨਾਲੇ।
ਠੀਕ ਹੈ ਗੱਲ, ਲੈ ਚੱਲ ਬਈ ਇਹਨੂੰ।
ਹਾਂ, ਆਪਾਂ ਹੱਥ ਫੇਰ ਕੇ ਦਿਖਾਵਾਂਗੇ, ਠੰਡੀ ਇੰਨੀ ਕਿ ਮੂੰਹ ਥਾਣ ਪਾਈ ਚੱਲ ਗੱਬਣ ਦੇ ਇਹਦਾ।
ਠੀਕ ਹੈ ਗੱਲ।
ਹਾਂ,
ਇਹਦੀ ਮਾਂ ਦਾ ਕੀ ਰਿਕਾਰਡ ਦੱਸਿਆ?
32 ਕਿਲੋ ਦਿੱਤਾ ਵੀਰੇ ਦੀ ਮਾਂ ਨੇ ਦੁੱਧ।
32 ਕਿਲੋ ਦਾ। ਇਹਦਾ ਤਾਂ ਨਹੀਂ ਪਤਾ ਆਪ ਕਿਹੜੇ ਸੀਮਨ ਦੀ ਆ ਇਹ।
ਹਾਂ, ਇਹ ਬਈ ਮਾਲਕ ਆਪ ਦਾ ਮੁੰਡਾ ਵਗ ਗਿਆ ਬਾਹਰ ਬਈ, ਉਹ ਕਹਿੰਦਾ ਵੀ ਰਿਕਾਰਡ ਉਹਦੇ ਕੋਲ ਹੀ ਸਾਰਾ।
ਠੀਕ ਹੈ, ਤੇ ਜਾਨ ਜੂਨ ਫੁੱਲ ਆ ਨਾ, ਠੰਡੀ ਆ ਪੂਰੀ।
ਤੇ ਜਾਨ ਦਾ ਬਈ ਬਾਹਲੀ ਹੈਗੀ, ਬਾਲੀ ਹੱਥ ਫੇਰ ਕੇ ਦੇਖ ਲੈ ਬਈ, ਬੈਠੀ ਬਹਿ ਹਲੇ, ਬਹਿ ਬਹਿ ਬਹਿ, ਕੋਈ ਚੱਕਰ ਨਹੀਂ, ਚਾਹੇ ਹੁਣੀ ਪਾਸ ਕਰ ਲਾ ਚਾਹੇ, ਇੰਨੀ ਕੁ ਠੰਡੀ ਹੈਗੀ।
ਠੀਕ ਹੈ ਗੱਲ, ਠੀਕ ਹੈ, ਠੀਕ
ਇਹਦੀ ਖਾਸੀਅਤ ਹੀ ਬਾਲੀ ਖਰੀ ਹੈਗੀ, ਬਾਲੀ ਆਸਲਾ ਬਾਈ।
ਆ, ਠੰਡੀ ਆ ਗਈ ਬਿਲਕੁਲ।
ਲੈ ਲੈ, ਮਸਲਾ ਹੀ ਲੈ ਬਾਈ, ਇੱਥੇ ਥੋੜਾ ਉਹ ਕਰਦੀ ਤੇ ਥੋੜਾ ਐ ਜਿਵੇਂ ਮਰਜੀ ਬੈਠੀ ਹੈ, ਜਿੱਧਰ ਨਹੀਂ ਮਰਜੀ ਹੈ।
ਤੇ ਥਣ ਸੋਹਣਾ ਕੱਢੂਗੀ ਹੈ ਨਾ। ਪਰ ਅੱਜ ਕਿੰਨੇ ਪੈਸੇ ਲਵਾਂਗੇ ਜੀ
ਬਣਨਾ ਨਹੀਂ, ਸਾਰੇ ਵਾਲ ਪਏ ਨੇ, ਕੱਢਣੇ ਨੇ। ਅੱਜ ਦਾ ਵੀ 95,000 ਰੁਪਏ ਲਵਾਂਗੇ ਅੱਜ ਦਾ ਮੁੱਲ ਆ।
ਅੱਜ ਦਾ? ਤੇ ਤਿਆਰੀ ਦਾ ਹੋਊ।
90 ਵਾਲਾ ਵੀ ਫੋਨ ਨਾ ਲਾਵੇ ਆਪਾਂ ਨੂੰ, ਠੀਕ ਹੈ ਨਾ ਗੱਲ।
ਠੀਕ ਹੈ ਗੱਲ,
ਜੇ ਨਹੀਂ ਵੀਰ ਨੇ ਲੈਣੀ ਕੋਈ ਚੱਕਰ ਨਹੀਂ ਗਏ, ਤੇ ਮੱਥਾ ਨਾ ਮਾਰਨਾ ਆਪਣੇ ਇਹ ਖਾਤਰ ਨਾ, ਠੀਕ ਹੈ ਨਾ ਗੱਲ।
ਠੀਕ ਹੈ ਗੱਲ, ਠੀਕ ਹੈ ਗੱਲ,
ਇਹ ਆਪਾਂ ਜੇ ਕੋਈ ਵੀਰੇ ਨਾਲ ਸਾਈ ਗੱਲ 25 ਕਿਲੋ ਦੇ ਥੱਲੇ ਨਾਰਮਲੀ ਚਵਾ ਦਾਂਗੇ, ਕਿਉਂਕਿ ਜਦੋਂ ਲਈਏ ਨਾ ਆਪਾਂ ਬਾਹਲੇ ਬੰਦੇ ਲਿਆਏ ਵਾਲੇ ਥਾਂ ਲਈਏ, ਠੀਕ ਹੈ ਨਾ ਗੱਲ।
ਠੀਕ ਹੈ ਗੱਲ, ਹਾਂਜੀ ਠੀਕ ਹੈ ਗੱਲ। ਤੇ ਅੱਜ ਦਾ ਰੇਟ ਇਹਦਾ ਬਾਈ ਕਹਿੰਦਾ 95,000 ਰੁਪਈਆ, ਤੇ ਤਿਆਰੀ ਦਾ ਰੇਟ ਆ ਜਿਹੜਾ,
95,000 ਰੁਪਏ ਵੀਰੇ ਅੱਜ ਦਾ ਰੇਟ ਆ। ਬਾ ਮਾਨ ਤਾਂ ਨਹੀਂ ਹੋਊਗਾ, 1500 ਵਾਲੇ ਹੋਊਗਾ। ਜੇ ਕਹਿੰਦੇ ਦੋ ਛੱਡ ਦੇ, ਦੋ ਵੀ ਨਹੀਂ ਛੱਡਣੇ ਤੂੰ,
ਆ ਤਿਆਰੀ ਵਾਲਾ ਰੇਟ ਆ ਜਿਹੜਾ ਉਹ ਮੌਕੇ ਤੇ ਹੋਊਗਾ ਜਿੱਦਾਂ ਦੀ ਤਿਆਰੀ ਕਰਦੀ ਆ।
ਉਹ ਮੌਕੇ ਤੇ ਕਰਾਂਗੇ ਵੀਰੇ, ਜਿੱਦਣ ਦੀ ਤਿਆਰੀ ਕਰ ਲਈ ਵੀਰੇ ਇਹਨੇ ਬੱਸੀ ਨੇ, ਠੀਕ ਹੈ ਨਾ ਗੱਲ।
ਤੇ ਬਾਕੀ ਆਰਡਰ ਬਣਾਊਗੀ ਫੁੱਲ, ਮਾਦਰ ਫਾਦਰ ਵਾਲੇ ਚੰਗੇ ਚੰਗੇ ਰਿਕਾਰਡ ਦੀ ਆ,
ਫੁੱਲ ਵੀਰੇ ਹੱਥਾਂ ਮੁੱਠੀ ਮੁੱਠੀ ਆ ਜਾਣਾਗਾ। ਇਹ ਲੱਗਿਆ ਵੀ ਸੀਮਨ ਟੌਪ ਦਾ, ਇਹਦੇ ਜਰਸੀ ਹੀ ਲੱਗਿਆ ਹੋਇਆ ਵੀਰੇ, ਇਹਦੀ ਵੀ ਟੌਪ ਦਾ ਇੰਪੋਰਟਡ ਹੀ ਲੱਗਿਆ ਹੋਇਆ।
ਜਰਸੀ ਦਾ ਹੀ ਲੱਗਿਆ।
ਮੈਂ ਕਹਿੰਦਾ ਭਰਾ ਇਹ ਵੀ ਸੈਕਸਡ ਹੋਇਆ ਇਹਦੇ ਨਾਲ ਹੀ ਸੀ।
ਠੀਕ ਹੈ ਗੱਲ, ਠੀਕ ਹੈ।
ਹਾਂ,
ਤੇ ਹੁਣ ਮਾਰਦੇ ਕਰੀ HF ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ, ਕਿੰਨੇ ਦਿਨ ਕੱਢੂਗੀ?
ਇਹਦਾ ਬਈ ਦੂਜਾ ਬਈ ਦੇ 5-6 ਦਿਨ ਲਈ ਹੋਈ ਜੀ।
ਤੋਰ ਬਾਈ ਖੋਲ ਕੇ ਨੂੰ ਦਿਨ ਬਾਈ ਕਹਿੰਦਾ 5 ਦੇ ਏੜ ਗੇੜ ਇਹ ਵੀ ਲੈ ਜੂ, ਤੇ ਬਣੂ ਚੰਗੀ ਥੱਲੇ, ਝੋਲੇ ਦੇ ਵਿੱਚ ਫੁੱਲ ਪਈ ਆ ਹਜੇ ਥੱਲੇ। ਤੇ
27 ਕਿਲੋ ਮਾਲ ਕਹਿੰਦਾ ਜੀ ਪਲੂਣ ਤੋਂ ਚੋਇਆ ਬਈ ਇਹਦਾ,
ਥਾਣੇ ਦਾ ਆ ਗਿਆ ਹੱਥੀ ਚਵਾਈ ਵਾਲਾ ਸੋਹਣਾ ਥਾਣ ਆ ਗਿਆ।
ਹੱਥੀ ਚ ਬਾਈ ਵਾਲਾ, ਬਾਲੀ ਠੰਡੀ ਆਈ ਵੀ, ਜਿੱਥੇ ਮਰਦੀ ਬੰਨ ਕੇ ਚਾਹੇ ਐਂ ਬਹਿ ਬਾਈ ਥੱਲੇ, ਐਂ ਬਹਿ ਚਾਹੇ, ਕੋਈ ਐਂ ਨਹੀਂ ਹੈਗੀ ਕੋਈ ਗਰਮ ਹੋਣ ਵਾਲੀ ਹੈ, ਬਹੁਤ ਠੰਡੀ ਐਂ ਬਹਿ ਚਾਹੇ, ਬਾਲੀ ਠੰਡੀ ਹੈਗੀ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ ਸੀਲ, ਕਿਉਂਕਿ ਅਕਸਰ ਤੁਹਾਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਜਾਨਵਰ ਸੁਭਾਅ ਦਾ ਠੰਡਾ ਲੈ ਲਿਆ ਕਰੋ। ਲੈ ਸੁਭਾਅ 'ਚ ਬਿਲਕੁਲ ਠੰਡੀ ਆ ਗਈ, ਲੈ ਚੱਲਾਂਗੇ
ਇੱਥੇ ਖੁਰਨੀ ਦੀ ਬੰਨੀ ਨਹੀਂ, ਆਪਾਂ ਖੁਰਨੀ ਬੰਨ ਕੇ ਦਿਖਾ ਦਾਂਗੇ, ਬਾਲੀ ਠੰਡੀ ਹੈਗੀ।
ਤੋਰ ਦੇ ਇਹਨੂੰ। ਕੀ ਰਿਕਾਰਡ ਦੱਸਿਆ ਇਹਦਾ?
27 ਕਿਲੋ ਬਈ ਪਲੂਣ ਦਾ ਪਹਿਲਾਂ ਦਿੱਤਾ ਹੈਗਾ ਬਈ।
27 ਕਿਲੋ ਪਹਿਲਣ ਦਾ। ਇਹਦੇ ਦੰਦ ਤਾਂ ਨਹੀਂ ਦੇਖੇ ਆਪਾਂ ਨੇ।
ਦੰਦ ਇਹਦੇ ਦੇਖੇ ਮੈਂ ਮੇਰੇ ਆਪਾਂ ਦੇਖ ਲੈਂਦੇ ਹੈਗੇ, ਐ ਮੈਂ ਤੈਨੂੰ ਕਹਿੰਦਾ 4 ਦੰਦ ਜਾਂ 6 ਦੰਦ, ਇਹਦੇ ਆਪਾਂ ਦੰਦ ਦੇਖੇ ਨਹੀਂ ਗੇ।
ਠੀਕ ਹੈ ਗੱਲ। ਆ ਹੋ ਸਕਦਾ ਦੰਦਾਂ 'ਚ ਹੀ ਹੋਵੇ।
ਦੰਦਾਂ 'ਚ ਹੋਊ ਬਾਈ ਬੱਸੀ, ਕਿਉਂਕਿ ਇਹ ਨਵਾਂ ਹਾਣਾ, ਇਹ ਕਿਹੜਾ ਕੋਈ ਆਊ ਹੈਗੀ।
ਇਹਦੇ ਤਾਂ ਨਹੀਂ ਪਤਾ ਸੀ ਮੈਨੂੰ ਕਿਹੜਾ ਲੱਗਾ ਬਈ।
ਨਹੀਂ ਬਾਈ, ਇਹਦੇ ਨਹੀਂ ਲੱਗਿਆ ਹੈਗਾ, ਇਹ ਵੀ ਆਮ ਘਰੋਂ ਬੰਦੇ ਲਈ ਆਪਾਂ ਨੇ, ਐਵੇਂ ਕਹਿੰਦੇ ਫਾਰਮ ਦੀ ਲਈ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਨਹੀਂ, ਉਹ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਬਾਈ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਬਾਈ ਐ ਮੰਨ ਕੇ ਚੱਲ ਅੱਜ ਦੀ ਘੜੀ 85,000 ਦੀ ਵੈੜ ਦੇ ਦਾਂਗੇ ਬਾਈ।
85 ਦੀ ਦੇ ਦਾਂਗੇ। ਇੱਥੋਂ ਦਿਖਾ ਕਰੀ ਆਰਡਰ ਐਨ ਬਣਾਊਗੀ ਨਾਲ ਲੱਗਮਾ ਅੱਗੇ ਪਿੱਛੇ ਦਾ।
ਹਾਂ,
ਗਾਂ ਵਾਲੇ ਬੰਨੇ ਵੀ ਫੁੱਲ ਰੱਖੂ ਆਰਡਰ ਤੇ ਪਿਛਾਂ ਵਾਲੇ ਬੰਨੇ ਵੀ।
ਦੰਦੇ ਬਾਈ ਐ ਮੰਨ ਕੇ ਚੱਲ ਵੀ ਸ਼ਗਰੇ ਚੱਕਦੀ ਆ ਜੀ, ਇਹ ਕੰਨੀਆਂ ਖੜੀਆਂ ਨਹੀਂ ਆ।
ਠੀਕ ਹੈ ਗੱਲ,
ਹਾਂ, ਦੁੱਧ ਵਾਲਾ ਦੰਦ ਖੜਾ ਇੱਕ, 6 ਦੰਦ ਆ ਜੀ।
ਠੀਕ ਹੈ ਗੱਲ। ਕੀ ਰੇਟ ਦੱਸਿਆ? 85।
85,000 ਰੁਪਇਆ ਬਾਈ, ਮੈਂ ਮਾਨ ਤਾਨ ਕਰ ਦਾਂਗੇ ਜਿਹੜਾ ਬਣਦਾ ਹੋਇਆ।
ਠੀਕ ਹੈ ਜੀ,
ਵੀ ਐਂ ਬਾਹਲਾ ਬੱਟਾ ਨਹੀਂ ਪੈਣਾ, 5-4 ਹਜ਼ਾਰ ਦਾ ਬੱਟਾ ਪੈ ਜਾਊਗਾ, ਉਹ ਬੱਟਾ ਨਹੀਂ ਪੈਣਾ
ਠੀਕ ਹੈ ਗੱਲ। ਤੇ ਹੁਣ ਗੈਰੀ ਆਹ ਤੋਹਫੇ ਤੇ ਮਾਰੋ ਇੱਧਰਲੇ ਬੰਨੇ, ਐਂਡ ਤੇ ਦਿਖਾਵਾਂਗੇ ਤੁਹਾਨੂੰ। ਮਾਂ ਚੰਗੀ ਚੰਗੀ ਐਟਮਿਕ ਹੈ ਇਹਦੇ ਮਾਂ, ਕੈਮਰਾ ਸਮਾਰ ਕੇ ਫੇਸ ਵਾਲੇ ਪੱਖ ਤੋਂ ਲੱਗ ਜਾ ਮਾਰਨ, ਸਾਰੇ ਪਾਸਿਓਂ ਦਿਖਾ ਦੇ ਇਹਨੂੰ।
ਬਾਈ। ਫੇਸ ਫੂਸ ਕੁਆਲਿਟੀ, ਦੰਦ ਆਓ ਵੀ ਥਣ ਵੀ ਚਾਰ ਹੀ ਨੇ ਇਹਦੇ।
ਉਮਰ ਕਿੰਨੀ ਕੁ ਹੋਊਗੀ ਇਹਦੀ?
ਉਮਰ ਤਾਂ ਬਾਈ 16 ਮਹੀਨਿਆਂ ਦੀ ਹੈ ਜੀ।
ਗੱਬਣ?
ਗੱਬਣ ਬਾਈ 3 ਤੋਂ ਪਲੱਸ ਜਿਹੜੀ ਆ 10 ਤਰੀਕ ਲੰਘ ਗਈ, ਇਹਨੂੰ 3 ਮਹੀਨੇ ਪੂਰੇ ਹੋ ਗਏ, ਅੱਜ 16 ਹੋ ਗਈ, 6 ਦਿਨ ਉੱਤੋਂ ਦੀ ਹੋ ਗਈ ਇਹਨੂੰ।
ਹਾਂਜੀ, 3.25 ਦੀ ਮੰਨ ਲਓ।
ਹਾਂ, ਤਿੰਨ ਦੁੱਤੀ ਹੈਗੀ, ਤਰੀਕ ਕਨਫਰਮ ਹੈਗੀ।
ਠੀਕ ਹੈ ਗੱਲ।
ਇਹਦਾ ਰਿਕਾਰਡ A to Z ਆਪਣੇ ਕੋਲ ਇਹਦਾ ਤਾਂ A to Z।
A to Z ਤੋਰ ਖੋਲ ਕੇ ਫਿਰ।
27 ਕਿਲੋ ਦੀ ਮਾਂ ਦੁੱਧ ਆ ਹੁਣ ਵੀ ਐ ਮੰਨ ਕੇ ਚੱਲ। ਤੇ ਦੰਦੋਂ ਬਾਈ ਦਿਖਾ ਦਈਏ ਆਪਾਂ, ਕੱਚੀ ਖੀਰੀ ਆ ਬੱਚੇ ਦਾ ਤਾਂ,
ਤੇ ਬਾਕੀ ਜਮਾ ਆਪਾਂ ਜਿਹੜੀ ਕਹਿ ਦੇਣਾ ਵੀ 100 ਦਾ 100 ਉਹ ਜਰਸੀ ਆ ਗਈ ਹੈ ਨਾ, ਦਿਖਾ ਦੇ ਇੱਕ ਵਾਰੀ।
ਖੀਰੀ ਹੋਈ ਸੂ ਵੀ, ਖੀਰਾ ਬੱਚੇ ਹੀ ਸੂ ਬਾਈ ਇਹ।
ਦੰਦਾਂ 'ਚ ਆ ਗਈ ਖੀਰੀ, ਦੋ ਦੰਦ ਹੋ ਸਕਦਾ ਚੌਕੇ ਦੰਦ ਡੇਗਦੇ ਡੇਗਦੇ ਅਗਲਾ ਸੂਆ ਵੀ ਸੂਪੂਗੀ।
21035 ਦੀ 21035 ਦੀ ਆਪ ਆ ਬਾਈ, ਗੱਲ ਕਹਿਣ ਦੀ ਨਹੀਂ, ਕਿਉਂਕਿ ਆਪਾਂ ਵੇਚਣੀ ਆ ਕਹਿ ਕੇ ਤਾਂ ਆਪਾਂ ਐਂ ਵੀ ਵੇਚਦੇ ਬਾਈ, ਵੀ ਆਪਾਂ ਨੂੰ ਰਿਕਾਰਡ ਪਤਾ ਨਹੀਂ, ਜਿਹਦਾ ਪਤਾ ਉਹਦਾ ਆਪਾਂ ਕਹਿ ਦਾਂਗੇ।
21035 ਦੀ। ਠੀਕ ਹੈ ਜੀ।
21035 ਦੀ ਆਪ ਆ ਗਈ, 5000 ਬਾਟ ਗ੍ਰੇਡ ਲੱਗਿਆ ਹੋਇਆ ਹੈਗਾ।
50 0 62, 50 0 62 ਦੇ ਬੱਚੇ ਬਹੁਤ ਟੌਪ ਦੇ ਆਉਂਦੇ ਆ ਤੇ ਆਰਡਰ ਵੀ ਬਿਲਕੁਲ ਕੰਪੈਕਟ ਆਉਂਦੇ ਆ।
ਹਾਂ, ਬਹੁਤ ਟੌਪ ਤੇ ਹੁੰਦੇ ਆ ਬਾਈ। ਆਹ ਵੀ ਬਹੁਤ ਸੋਹਣੀ ਹੈਗੀ,
ਉਹੀ ਗੱਲ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਜਦੋਂ ਇਦਾਂ ਦੀ ਵਧੀਆ ਕੁਆਲਿਟੀ ਦੇ ਵਧੀਆ ਸੀਮਨ ਲੱਗਿਆ ਹੁੰਦਾ। ਅੱਗੇ ਆ ਗਈ 100 ਦਾ 100 ਜਰਸੀ ਚ ਖੀਰੀਆਂ ਚ, ਇਹਨੇ ਬਾਈ ਕਹਿੰਦਾ ਸੂ ਪੈਣਾ ਤੇ ਰੰਗ ਵਾਈਜ਼ ਫੇਸ ਵਾਲੇ ਪੱਖ ਤੋਂ ਆ ਗਈ ਸਿਰਾ ਜਮੀ 100 ਦਾ 100 ਇਹ ਘਰੇ ਖੜੀ ਜਚੂਗੀ ਨਾਲੇ।
ਫੇਸ ਫੂਸ ਕੁਆਲਿਟੀ ਦੇਖ ਬਾਈ। ਪਹਿਲੀ ਗੱਲ ਬਾਈ ਗੱਬਣ ਬੱਸੀ ਬਹੁਤ ਘੱਟ ਮਿਲਦੀ ਹੈ ਜਰਸੀ ਤਾਂ।
3 ਮਹੀਨਿਆਂ ਤੋਂ 6 ਦਿਨ ਬਾਈ ਕਹਿੰਦਾ ਉੱਪਰ ਹੋ ਗਏ ਇਹਨੂੰ।
ਹਾਂ,
ਮਾਂ ਦਾ ਰਿਕਾਰਡ ਵੀ ਚੰਗਾ ਹੈ ਤੇ ਆਪ ਵੀ ਚੰਗੇ ਸੀਮਨ ਦੀ ਆ ਤੇ ਅੱਗੇ ਇਹਦੇ ਲੱਗਿਆ ਵੀ ਸੀਮਨ ਚੰਗਾ ਹੋਇਆ। ਲੈ ਚੱਲ ਬਾਈ ਕਮਾ ਕੇ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਅੱਜ ਦੀ ਘੜੀ 55,000 ਰੁਪਏ ਲਵਾਂਗੇ, 55,000 ਰੁਪਏ ਬਾਈ।
ਪੂਰਾ 55 ਛੱਡਦੇ ਨਹੀਂ ਉਹ ਚੋਂ 1000 ਕਾ ਹੈ।
ਬਾਈ ਹਜ਼ਾਰ ਖੰਡ ਮਾਨ ਤਾਨ ਕਰ ਦਾਂਗੇ, ਹਜ਼ਾਰ ਖੰਡ ਮਾਨ ਤਾਨ ਕਰ ਦਾਂਗੇ।
ਠੀਕ ਹੈ ਗੱਲ,
ਜੇ ਕਿਤੇ 50-50 ਦੀ ਵੀ ਨਹੀਂ ਦੇਣੀ ਵੀਰੇ ਆਪਣੇ ਬੱਸੀ, ਜਿੰਨੀ ਵਿਕੂਗੀ ਆਪਾਂ ਨੂੰ ਤਾਂ ਵੀ ਕੋਈ ਦਿੱਕਤ ਨਹੀਂ ਖੜੀ ਆਪਾਂ।
ਠੀਕ ਹੈ ਗੱਲ, ਠੀਕ ਹੈ ਗੱਲ,
ਫਿਰ ਇਹਦੇ ਤਾਂ ਆਪਾਂ ਰਿਜ਼ਲਟ ਫਿਰ ਆਪਾਂ ਤਿਆਰੀ ਦਾ ਦਿਖਾਵਾਂਗੇ, ਉਦੋਂ ਫਿਰ ਲੱਖੋਂ ਬਾਹਰ ਹੀ ਬੱਸੇ ਪੋਲੇ ਹੱਥੀਂ ਵੇਚ ਦਾਂਗੇ ਉਹਨੂੰ ਤਾਂ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਉਦਣ ਦਾ ਰੇਟ ਫਿਰ ਹੋਰ ਹੋ ਜਾਊਗਾ।
ਠੀਕ ਹੈ ਨਾ ਗੱਲ। ਅੱਜ ਦੀ ਨੰਬਰ ਹੈਗਾ 89735 50846, ਦੂਜਾ ਨੰਬਰ ਹੈਗਾ 89735 50 9877868299।
ਨੰਬਰ ਬੋਲ ਦੇ ਬਾਈ ਤੇਰਾ। ਨੰਬਰ ਦੋਵੇਂ ਬਾਈ ਦੇ ਸਕਰੀਨ ਤੇ ਲਾ ਦੂੰਗਾ। ਇਹ ਵੱਛੀ ਤੋਂ ਲਾ ਕੇ ਮੰਨ ਲਓ ਵੀ ਇੱਕ ਇਹ ਦਿਖਾਤੀ ਤੁਹਾਨੂੰ ਗੱਬਣ, ਜਿਵੇਂ ਭਰਾਵਾਂ ਦੀ ਡਿਮਾਂਡ ਹੁੰਦੀ ਆ, ਚੰਗੇ ਸੀਮਨ ਦੀ ਆ, ਚੰਗਾ ਲੱਗਿਆ, ਸਾਰਾ ਖਾਨਦਾਨ ਚੰਗਾ ਆ ਗਿਆ ਇਹਦਾ।
ਆਪਣੇ ਕੋਲ ਵੀਡੀਓ ਪਈ ਹੈ ਵੀਰੇ ਮਾਲਕਾਂ ਦੇ ਘਰ ਦੀ ਆਪਣੇ ਕੋਲੇ, ਜਿੱਥੋਂ ਆਪਾਂ ਲਈ ਹੈਗੀ, ਇਹ ਨਹੀਂ ਵੀ ਹਿਮਾਚਲ ਵਾਲੀ ਹੈ ਜਾਂ ਹੋਰ ਦੀ ਹੈਗੀ, ਜਿੱਥੋਂ ਲਈ ਆਪਾਂ ਐਡਰੈਸ ਵੀ ਦੇ ਦਾਂਗੇ, ਕੋਈ ਦਿੱਕਤ ਵਾਲੀ ਨਹੀਂ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ,
ਆਪਣੇ ਆਪ ਦੇ ਖਾਸ ਮਿੱਤਰ ਨੇ, ਡਾਕਟਰ ਨੇ ਦਵਾਈ ਜਿਹੜਾ ਆਪਣੇ ਕੋਲ ਆਪਣਾ ਬਾਈ ਆਪਣਾ ਡਾਕਟਰ, ਉਹਨੇ ਆਪਾਂ ਨੂੰ ਦਵਾਈ ਹੈਗੀ, ਸਾਰਾ ਉਹਦੇ ਹੱਥੀਂ ਟੀਕਾ ਸਾਰਾ ਕੁਝ ਉਹਦਾ ਕਰਿਆ ਹੋਇਆ ਬਾਈ ਇਹ, ਕੋਈ ਐਂ ਗੱਲ ਕਹਿਣ ਦੀ ਨਹੀਂ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਗਾਵਾਂ ਸਾਰੀ ਤੁਹਾਨੂੰ ਚੰਗੀਆਂ ਦਿਖਾਈਆਂ ਤੇ ਰੇਟ ਨੇ ਜਿਹੜੇ ਰੇਟ ਵੀ ਬਾਈ ਦੇ ਵਾਜਬ ਨੇ। ਇਹਨਾਂ ਚੋਂ ਜਿਹੜੀ ਵੀ ਗਾਂ ਵੱਛੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।